ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਦਿਨ ਚੜ੍ਹਦੇ ਸਾਰ ਜਿਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ, ਖਾਸ ਕਰਕੇ ਜਦੋਂ ਵੋਟਾਂ ਸਿਰ ਦੇ ਉੱਤੇ ਹੁੰਦੀਆਂ, ਉਦੋਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਹੈਰਾਨੀ ਵੀ ਹੁੰਦੀ ਹੈ, ਕਦੇ-ਕਦੇ ਪਰੇਸ਼ਾਨੀ ਵੀ ਹੁੰਦੀ ਹੈ ਤੇ ਕਦੇ-ਕਦੇ ਕੱਛਾਂ ਹੱਸਦੀਆਂ ਕਿ ਆਹ ਬੰਦੇ ਹੁਣ ਤੱਕ ਕਿੱਥੇ ਲੁਕੇ ਪਏ ਸੀ। ਸਿਆਸੀ ਠੋਗਲਿਆਂ ਦੇ ਇਸ ਸਮਾਜ ਦੇ ਵਿੱਚ, ਸਿਆਸੀ ਠੋਗਲਿਆਂ ਦੇ ਇਸ ਖੇਤਰ ਦੇ ਵਿੱਚ, ਦੁਨੀਆਦਾਰੀ ਦੇ ਵਿੱਚ ਮੂਲ ਨਾਲੋਂ ਆਮ ਲੋਕ ਵੀ ਟੁੱਟ ਗਏ ਤੇ ਸਿਆਸਤਦਾਨ ਵੀ ਟੁੱਟ ਗਏ, ਕਿਉਂਕਿ ਆਮ ਲੋਕਾਂ ਨੇ ਉਹ ਚੁਣੇ ਆ ਤੇ ਉਹ ਆਮ ਲੋਕਾਂ ਦੀ ਗੱਲ ਕਰਦੇ ਕਰਦੇ ਕਿੱਥੋਂ ਕਿੱਥੇ ਪਹੁੰਚ ਗਏ ਆ। ਇੱਕ ਗੱਲ ਜ਼ਰੂਰ ਚੇਤੇ ਦੇ ਵਿੱਚ ਰੱਖਿਆ ਕਰੋ ਵੀ ਸਾਡੇ ਭਾਰਤ ਦੇ ਸਿਆਸੀ ਨੇਤਾ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਕਿਉਂ ਨਹੀਂ, ਉਹ ਗਜਨੀ ਕਿਉਂ ਬਣ ਜਾਂਦੇ ਆ? ਗਜਨੀ ਤਾਂ ਚਲੋ ਇੱਕ ਕਿਰਦਾਰ ਨਿਭਾਇਆ ਆਮਿਰ ਖਾਨ ਨੇ, ਪਰ ਇਹ ਗਜਨੀ ਵਰਗੇ ਕਿਉਂ ਆ ਵੀ ਸਾਰੀਆਂ ਗੱਲਾਂ ਇਹਨਾਂ ਨੂੰ ਉਦੋਂ ਹੀ ਚੇਤੇ ਆਉਂਦੀਆਂ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਆ, ਸਾਰੇ ਮਸਲੇ ਉਦੋਂ ਹੀ ਚੇਤੇ ਆਉਂਦੇ ਜਦੋਂ 4.75 ਸਾਲ ਨਿਕਲ ਜਾਂਦੇ ਆ। ਇਹ ਵਾਅਦੇ ਵੀ ਉਦੋਂ ਪੂਰੇ ਕਰਦੇ ਜਦੋਂ 4.75 ਸਾਲ ਨਿਕਲ ਜਾਂਦੇ ਆ, ਵੀ ਇਹਨਾਂ ਨੂੰ ਪਤਾ ਵੀ 3 ਕੁ ਮਹੀਨੇ ਜਿਹੜਾ ਕੰਮ ਕੀਤਾ ਹੋਵੇ ਉਹ ਅਖੀਰ ਦੇ ਉੱਤੇ ਲੋਕਾਂ ਨੂੰ ਚੇਤੇ ਰਹਿੰਦਾ। ਅੱਜ ਇਸ ਵਿਸ਼ੇ ਦੇ ਉੱਤੇ ਗੌਰ ਕਰਨੀ ਬਣਦੀ ਆ, ਕਿਉਂਕਿ ਅਰਵਿੰਦ ਕੇਜਰੀਵਾਲ, ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੇ ਵੱਲੋਂ ਇੱਕ ਸਕੀਮ ਦਾ ਐਲਾਨ ਕੀਤਾ ਗਿਆ। ਉਹਦਾ ਨਾਂ ਹੈਗਾ ਜੀ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ। ਪੁਜਾਰੀ ਗ੍ਰੰਥੀ ਸਨਮਾਨ ਯੋਜਨਾ, ਗੌਰ ਨਾਲ ਸੁਣਿਓ। ਦਿੱਲੀ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਚੁੱਕਿਆ ਮੰਗਲਵਾਰ ਤੋਂ, ਯਾਨੀ ਕਿ ਬੀਤੇ ਕੱਲ੍ਹ ਤੋਂ। ਇਹਦੇ ਵਿੱਚ ਕੀ ਕੀਤਾ ਗਿਆ ਕਿ ਭਾਈ ਜਿਹੜੇ ਵੀ ਉੱਥੇ ਗ੍ਰੰਥੀ ਸਿੰਘ ਨੇ, ਜਿਹੜੇ ਪੁਜਾਰੀ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਚੱਲ ਰਹੀ ਆ। ਤੇ ਸਰਕਾਰ ਨੇ ਗੱਲ ਕਹੀ ਆ ਕਿ ਜਦੋਂ ਹੁਣ ਫੇਰ ਸਾਡੀ ਸਰਕਾਰ ਆ ਗਈ, ਸਰਕਾਰ ਨੇ ਇਹ ਗੱਲ ਕਹੀ ਹੈ ਕਿ ਜਦੋਂ ਸਾਡੀ ਫੇਰ ਸਰਕਾਰ ਆ ਗਈ ਤਾਂ ਅਸੀਂ 18,000 ਰੁਪਈਆ ਪ੍ਰਤੀ ਮਹੀਨਾ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਤੇ ਮੰਦਰਾਂ ਦੇ ਪੁਜਾਰੀਆਂ ਨੂੰ ਸਨਮਾਨ ਦੇ ਤੌਰ ਤੇ ਦਿਆ ਕਰਾਂਗੇ। ਪਹਿਲੀ ਨਜ਼ਰੇ ਲੱਗਦਾ ਸੀ ਕਿ ਬਹੁਤ ਚੰਗੀ ਗੱਲ ਆ, ਦੇਖੋ ਜੀ ਗ੍ਰੰਥੀ ਸਿੰਘਾਂ ਬਾਰੇ ਕਿੰਨਾ ਸੋਹਣਾ ਸੋਚਿਆ, ਪੁਜਾਰੀਆਂ ਬਾਰੇ ਕਿੰਨਾ ਸੋਹਣਾ ਸੋਚਿਆ। ਅਗਲਾ ਸਵਾਲ ਇਹ ਪੈਦਾ ਹੋ ਜਾਂਦਾ ਕਿ ਮੌਲਵੀਆਂ ਬਾਰੇ ਫਿਰ ਕੀ ਬਣੂਗਾ, ਤੁਹਾਨੂੰ ਉਧਰੋਂ ਕਿਉਂ ਵਿਤਕਰਾ? ਅਸਲ ਦੇ ਵਿੱਚ ਉਹਦੇ ਲਈ ਪਹਿਲਾਂ ਹੀ ਬਜਟ ਰੱਖਿਆ ਹੋਇਆ, ਪਿਛਲੇ ਕਾਫੀ ਸਮੇਂ ਤੋਂ ਉਹ ਬਜਟ ਜਾਰੀ ਹੁੰਦਾ। ਇਹਨਾਂ ਲਈ ਹੁਣ ਨਵੇਂ ਸਿਰੇ ਤੋਂ ਰੱਖਿਆ ਗਿਆ, ਯਾਨੀ ਕਿ ਗ੍ਰੰਥੀ ਸਿੰਘਾਂ ਵਾਸਤੇ ਤੇ ਪੁਜਾਰੀਆਂ ਦੇ ਵਾਸਤੇ। ਹੁਣ ਇਹਦੇ ਵਿੱਚ ਨੁਕਤਾ ਕੀ ਆ, ਨੁਕਤਾ ਕਿਉਂ ਇਹਦੇ ਚੋਂ ਲੱਭਦਾ ਕਿ ਹੁਣ ਆਪਾਂ ਗੁਰੂ ਘਰਾਂ, ਮੰਦਰਾਂ, ਮਸਜਿਦਾਂ, ਕੱਲ੍ਹ ਨੂੰ ਅਸੀਂ ਗਿਰਜਾ ਘਰਾਂ ਦੀ ਗੱਲ ਵੀ ਕਵਾਂਗੇ, ਉਹਨਾਂ ਨੂੰ ਵੀ ਸਿਆਸੀ ਕਲਾਵੇ ਦੇ ਵਿੱਚ ਲੈਣ ਦੇ ਲਈ ਇੱਕ ਚੋਗਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਚਾਹੁੰਦਾ ਜੀ ਕਿ ਗ੍ਰੰਥੀ ਸਿੰਘਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਉਹ ਸਾਨੂੰ ਸਵੇਰੇ ਉਠਾਉਂਦੇ ਆ, ਸਾਡੇ ਸੌਣ ਵੇਲੇ ਜਦੋਂ ਅਸੀਂ ਸੁੱਤੇ ਪਏ ਹੁੰਦੇ ਆ, ਸਾਨੂੰ ਉਠਾਉਂਦੇ ਆ ਕਿ ਭਾਈ ਆਜੋ ਬਾਣੀ ਦੇ ਲੜ ਲੱਗੋ। ਅਸੀਂ ਜਦੋਂ ਸੌਂ ਜਾਂਦੇ ਹਾਂ ਉਸ ਤੋਂ ਬਾਅਦ ਸੌਂਦੇ ਆ। ਗ੍ਰੰਥੀ ਸਿੰਘਾਂ ਦੀ ਵੱਧ ਤੋਂ ਵੱਧ ਆਮਦਨ ਹੋਣੀ ਚਾਹੀਦੀ ਆ। ਤੇ ਸਾਡੇ ਪੰਜਾਬ ਦੇ ਲੋਕਾਂ ਦੀ ਜਾਂ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਭੈੜ ਆ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਉਸਾਰੀ ਦੇ ਉੱਤੇ 2 ਕਰੋੜ 5 ਕਰੋੜ ਲਾ ਦਿੰਦੇ ਆ, ਪਰ ਗ੍ਰੰਥੀ ਸਿੰਘ ਨੂੰ ਅਸੀਂ 5000, 10,000, 15,000 ਹੀ ਦਿੰਦੇ ਆ। ਕਹਿ ਦਿੰਦੇ ਤੇਰੇ ਤੇ ਬਾਬਾ ਆਪੇ ਮਿਹਰ ਕਰੂ ਤੇ ਫਿਰ ਤੁਹਾਡੇ ਤੇ ਵੀ ਆਪੇ ਮਿਹਰ ਕਰੂ। ਤੇ ਲੋਕ ਵੀ ਇਹ ਸੋਚਦੇ ਨੇ ਕਿ ਵੈਸੇ ਤਾਂ ਜਦੋਂ ਆਪਾਂ ਦਾਨ ਦਿੰਦੇ ਆ, ਕੋਈ ਕਹਿ ਦਿੰਦਾ ਮੇਰੇ ਵੱਲੋਂ 50,000 ਰੁਪਇਆ ਯਾਰ ਗੁਰਦੁਆਰੇ ਦੀ ਸੇਵਾ ਲਈ, ਮੇਰੇ ਲਈ ਮੰਦਿਰ ਦੀ ਸੇਵਾ ਵਾਸਤੇ ਲੱਖ ਰੁਪਈਆ, ਪਰ ਕਦੇ ਪੁਜਾਰੀ ਤੇ ਗ੍ਰੰਥੀ ਸਿੰਘ ਨੂੰ ਤੁਸੀਂ ਪੈਸੇ ਦਿੱਤੇ? ਇਹਦੇ ਵੱਲ ਜ਼ਰੂਰ ਗੌਰ ਕਰਿਓ। ਖੈਰ, ਕੇਜਰੀਵਾਲ ਸਾਹਿਬ ਦੀ ਇਸ ਗੱਲ ਦਾ ਨੁਕਤਾ ਕਿਉਂ ਆ? ਕਿਉਂਕਿ ਕੱਲ੍ਹ ਨੂੰ ਹੋ ਸਕਦਾ ਬੀਜੇਪੀ ਜਾਂ ਕੋਈ ਹੋਰ ਧਿਰ ਕਵੇ ਜੀ ਕਿ ਅਸੀਂ 18 ਦੀ ਥਾਂ ਤੇ 28 ਦਿੰਨੇ ਆ, ਅਸੀਂ ਜੀ 38,000 ਦਿੰਦੇ ਆ, ਕੋਈ 58 ਵਾਲੀ ਵੀ ਧਿਰ ਆ ਜੇ। ਕੀ ਇਹ ਸਿਆਸੀ ਜੁਮਲਾ ਨਹੀਂ? ਕੀ ਇਹ ਵੱਖ-ਵੱਖ ਧਾਰਮਿਕ ਥਾਵਾਂ ਦਾ ਰਾਜਨੀਤੀਕਰਨ ਨਹੀਂ? ਕੀ ਇਹ ਵੱਖ-ਵੱਖ ਧਰਮਾਂ ਦੇ ਨਾਲ ਜੁੜੇ ਹੋਏ ਪ੍ਰਚਾਰਕਾਂ, ਰਾਗੀਆਂ, ਢਾਡੀਆਂ, ਕਵੀਸ਼ਰਾਂ ਨੂੰ ਚੋਗਾ ਪਾਉਣ ਦੀ ਕੋਸ਼ਿਸ਼ ਨਹੀਂ? ਕੀ ਇਹ ਪੁਜਾਰੀਆਂ ਨੂੰ, ਹਿੰਦੂ ਭਾਈਚਾਰੇ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਨਹੀਂ? ਸਿਆਸੀ ਤੌਰ ਦੇ ਉੱਤੇ ਮਸਲੇ ਹੋਰ ਹੁੰਦੇ ਆ, ਜਜ਼ਬਾਤੀ ਤੌਰ ਦੇ ਉੱਤੇ ਤੇ ਧਾਰਮਿਕ ਤੌਰ ਦੇ ਉੱਤੇ ਮਸਲੇ ਹੋਰ ਹੁੰਦੇ ਆ। ਕੱਲ੍ਹ ਨੂੰ ਕੋਈ ਮੰਦਰ ਕਮੇਟੀ ਇਹ ਗੱਲ ਕਵੇ ਕਿ ਅਸੀਂ ਪੁਜਾਰੀਆਂ ਨੂੰ ਭਾਈ ਅਸੀਂ 25-25 ਹਜ਼ਾਰ ਰੁਪਏ ਦਿੰਦੇ ਆ, ਬਹੁਤ ਵਧੀਆ ਗੱਲ ਆ। ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਕਵੇ ਕਿ ਅਸੀਂ ਜੀ 25-25 ਹਜ਼ਾਰ ਰੁਪਏ ਤਨਖਾਹ ਕਰਦੇ ਆ, ਅਸੀਂ ਜੀ 50-50 ਹਜ਼ਾਰ ਰੁਪਏ ਦਿੰਦੇ ਆ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਬਹੁਤ ਵਧੀਆ ਗੱਲ ਆ। ਕੱਲ੍ਹ ਨੂੰ ਆਮ ਸਧਾਰਨ ਲੋਕ ਕਹਿਣ ਕਿ ਭਾਈ ਮੈਂ ਇਸ ਗ੍ਰੰਥੀ ਸਿੰਘ ਦੇ, ਇਸ ਪੁਜਾਰੀ ਦੇ ਬੱਚਿਆਂ ਦੀ ਪੜ੍ਹਾਈ ਦਾ ਸਾਰਾ ਖਰਚਾ ਚੁੱਕਦਾ, ਮੈਂ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਰੱਖਦਾ, ਮੈਂ ਇਹਨਾਂ ਨੂੰ ਲਗਜ਼ਰੀ ਸਹੂਲਤਾਂ ਮੁਹੱਈਆ ਕਰਾਉਣਾ, ਮੈਂ ਇਹਨਾਂ ਨੂੰ ਕਾਰ ਦਿੰਦਾ, ਮੈਂ ਇਹਨਾਂ ਨੂੰ ਵਧੀਆ ਮੋਬਾਈਲ ਦਿੰਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਜੇਕਰ ਇਹ ਗੱਲਾਂ ਇੱਕ ਸਿਆਸੀ ਜਮਾਤ ਕਰੂਗੀ ਤਾਂ ਫਿਰ ਇਹਦੇ ਉੱਤੇ ਕਿੰਤੂ ਹੋਣਾ ਕੁਦਰਤੀ ਆ, ਕਿਉਂਕਿ ਇਹ ਉਵੇਂ ਹੀ ਆ ਜੁਮਲਾ, ਜੁਮਲਾ ਕਹਿੰਦਾ ਮੈਂ, ਜੁਮਲਾ ਸ਼ਬਦ ਜਿਹੜਾ ਕਿ ਦੂਜੀਆਂ ਪਾਰਟੀਆਂ ਵਰਤਦੀਆਂ, ਜਿਵੇਂ ਕਿ ਕਹਿੰਦੇ ਹੁੰਦੇ ਜੀ ਕਿ 1000 ਰੁਪਈਆ ਔਰਤਾਂ ਨੂੰ ਦੇਵਾਂਗੇ, ਸ਼ੁਰੂ ਹੁਣ ਹੋਇਆ ਤੇ ਤਿੰਨ ਵਾਰੀਆਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਦਿੱਲੀ ਵਿੱਚ, ਚੌਥੀ ਵਾਰ ਦੀ ਕੋਸ਼ਿਸ਼ ਕਰ ਰਹੇ ਹੋ। ਆ ਹੁਣ ਸ਼ੁਰੂ ਕੀਤਾ ਆ, 2 ਮਹੀਨੇ ਹੋਏ ਆ, ਤੇ ਕਹਿੰਦੇ ਜੀ ਜਦੋਂ ਚੋਣਾਂ ਲੰਘ ਗਈਆਂ ਤੇ ਅਸੀਂ ਇਹਨੂੰ 1000 ਨੂੰ ਵਧਾ ਕੇ 3100 ਕਰ ਦਿਆਂਗੇ। ਕਹਿੰਦੇ ਜੀ ਕਿ ਜਿਹੜੇ 70 ਸਾਲ ਤੋਂ, 60 ਸਾਲ ਤੋਂ ਉੱਤੇ ਦੇ ਉਮਰ ਦੇ ਲੋਕ ਹੋਣਗੇ ਦਿੱਲੀ ਦੇ, ਇਹਨਾਂ ਦਾ ਮੈਡੀਕਲ ਭਾਵੇਂ ਸਰਕਾਰੀ ਆ ਤੇ ਭਾਵੇਂ ਪ੍ਰਾਈਵੇਟ ਆ, ਉਹਨਾਂ ਦਾ ਮੁਫਤ ਦੇ ਵਿੱਚ ਕਰਿਆ ਕਰਾਂਗੇ, ਜਿੰਨਾ ਮਰਜ਼ੀ ਬਿੱਲ ਬਣ ਜੇ। ਤੇ ਭਾਈ ਪਿਛਲੀਆਂ ਤਿੰਨ ਵਾਰੀਆਂ ਤੋਂ ਸਰਕਾਰ ਕਿਹੜਾ ਦਿੱਲੀ ਦੇ ਵਿੱਚ ਅੰਨਾ ਡੀਐਮਕੇ ਦੀ ਆ, ਤ੍ਰਿਣਮੂਲ ਕਾਂਗਰਸ ਦੀ ਆ, ਜਾਂ ਕਹਿ ਦਈਏ ਅਕਾਲੀ ਦਲ ਦੀ ਆ? ਤੁਹਾਡੀ ਹੀ ਆ, ਤੁਸੀਂ ਕਰਦੇ ਉਦੋਂ। ਗੱਲ ਸਿਰਫ ਇੰਨੀ ਆ ਕਿ ਆਮ ਆਦਮੀ ਪਾਰਟੀ ਵੀ ਬਹੁਤ ਸਾਰੇ ਮਸਲਿਆਂ ਦੇ ਵਿੱਚ ਬਾਕੀ ਪਾਰਟੀਆਂ ਵਰਗੀ ਆ। ਆਮ ਆਦਮੀ ਪਾਰਟੀ ਦੇ ਵਿੱਚ ਵੀ ਕੁਝ ਵੱਖਰਤਾ ਨਜ਼ਰ ਨਹੀਂ ਆ ਰਹੀ। ਬਦਲਾਅ ਕਿਵੇਂ ਆ? ਬਦਲਾਅ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਇਹਨਾਂ ਨੇ ਜਿਹੜੀ ਪਹਿਲੀ ਸੂਚੀ ਐਲਾਨ ਕੀਤੀ ਸੀ ਉਮੀਦਵਾਰਾਂ ਦੀ, ਉਹ 11 ਉਮੀਦਵਾਰਾਂ ਦੀ ਸੀ। ਉਹਨਾਂ 11 ਦੇ ਵਿੱਚੋਂ 6 ਉਮੀਦਵਾਰ ਬੀਜੇਪੀ ਤੇ ਕਾਂਗਰਸ ਦੇ ਵਿੱਚੋਂ ਲਏ ਹੋਏ ਬੰਦੇ ਸੀ। ਇੱਕ ਪਾਸੇ ਬੰਦੇ ਆਪਾਂ ਸਾਰੇ ਕੱਢੀ ਜਾਂਦੇ ਆ ਜਿਹੜੇ ਪੁਰਾਣੇ ਵਿਧਾਇਕ ਆ, ਤੇ ਨਵੇਂ ਅੱਜ ਇੱਧਰੋਂ ਆਇਆ ਤੇ ਕੱਲ੍ਹ ਨੂੰ ਇੱਧਰੋਂ ਆਇਆ ਤੇ ਪਰਸੋਂ ਇੱਧਰੋਂ ਆਇਆ, ਉਹ ਆਪਾਂ ਸ਼ਾਮਲ ਕਰੀ ਜਾਂਦੇ ਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਦਾ ਮੋਢਾ ਵਰਤਣ ਦੀ ਇੱਕ ਕੋਸ਼ਿਸ਼ ਆ, ਜਾਂ ਫਿਰ ਉਹ ਲਿਖ ਕੇ ਦੇਣ ਕਿ ਭਾਈ ਅਸੀਂ ਪਹਿਲੇ ਮਹੀਨੇ ਤੋਂ ਜੇ ਸਾਡੀ ਸਰਕਾਰ ਬਣ ਜਾਂਦੀ ਆ, ਅਸੀਂ ਆਹ ਕੁਝ ਕਰ ਦਿਆਂਗੇ, ਇੰਨੇ ਚਿਰ 'ਚ ਅਸੀਂ ਰਜਿਸਟ੍ਰੇਸ਼ਨ ਕਰ ਲੈਣੀ ਆ, ਇੰਨੇ ਚਿਰ ਦੇ ਵਿੱਚ ਅਸੀਂ ਲਾਗੂ ਕਰ ਦਿਆਂਗੇ। ਤੇ ਜੇਕਰ ਭਾਈ ਤੁਸੀਂ ਜੇ ਸਰਕਾਰ ਬਣ ਜਾਂਦੀ ਹੈ, 2 ਮਹੀਨੇ ਜਦੋਂ ਰਹਿ ਗਏ ਵੋਟਾਂ ਪੈਣ ਦੇ ਵਿੱਚ, ਤੇ ਜੇਕਰ ਫੇਰ ਇਹ ਗੱਲ ਕਰੋਗੇ ਵੀ ਯਾਨੀ ਕਿ 2025 ਦੇ ਵਿੱਚ ਵੋਟਾਂ ਪੈਣੀਆਂ, ਤੇ ਜੇ ਤੁਸੀਂ ਕਹੋ ਜੀ ਕਿ 2030 ਦੇ ਵਿੱਚ ਜਦੋਂ ਟਰਮ ਪੂਰੀ ਹੋਣੀ ਹੈ ਤੇ 2 ਮਹੀਨੇ ਪਹਿਲਾਂ ਅਸੀਂ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਨੂੰ ਪੈਸੇ ਦੇਵਾਂਗੇ, ਇਹ ਤਾਂ ਫਿਰ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਲੀ ਗੱਲ ਹੀ ਆ। ਬਾਕੀ ਸਿਆਸੀ ਪਾਰਟੀਆਂ ਦੇ ਉੱਤੇ ਅਸੀਂ ਕੋਈ ਰਸ਼ਕ ਨਹੀਂ ਕਰਦੇ, ਕੋਈ ਇਹ ਨਹੀਂ ਗੱਲ ਕਹਿੰਦੇ ਕਿ ਸਾਡੀ ਸਿਆਸੀ ਧਿਰ ਆ, ਪਰ ਯਾਰ ਤੁਸੀਂ ਤਾਂ ਬਦਲਾਅ ਦੀ ਗੱਲ ਕਰਦੇ ਹੋ, ਤੁਸੀਂ ਗ੍ਰੰਥੀ ਵੀ ਵਰਤ ਰਹੇ ਹੋ, ਤੁਸੀਂ ਪੁਜਾਰੀ ਵੀ ਵਰਤ ਰਹੇ ਹੋ। ਆਪਾਂ ਮੌਲਵੀਆਂ ਦੀ ਗੱਲ ਵੀ ਕਰਦੇ ਹਾਂ। ਮਦਦ ਕਰਨੀ ਆ ਸਰਕਾਰ ਨੇ, ਨਾਲ ਖੜਨਾ ਚਾਹੀਦਾ, ਬਿਲਕੁਲ ਖੜਨਾ ਚਾਹੀਦਾ, ਪਰ ਵੋਟਾਂ ਤੋਂ 2 ਮਹੀਨੇ ਪਹਿਲਾਂ ਹੀ ਕਿਉਂ ਖੜਨਾ ਚਾਹੀਦਾ? ਸਵਾਲ ਸਿਰਫ ਇੰਨਾ, ਗੱਲ ਸਿਰਫ ਇੰਨੀ ਆ। ਸੋ ਮੇਰੀ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਇੱਕ ਨਿੱਜੀ ਤੌਰ ਤੇ ਬੇਨਤੀ ਆ ਵੀ ਭਾਈ ਜਿੰਨੇ ਵੀ ਗੁਰੂ ਘਰ ਦੇ ਨਾਲ ਸੰਬੰਧਿਤ ਲੋਕ ਆ, ਆਪਾਂ ਉਹਨਾਂ ਦਾ ਸਤਿਕਾਰ ਕਰਨਾ ਸਿੱਖੀਏ, ਆਪਾਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਨੀ ਸਿੱਖੀਏ। ਅਸੀਂ ਕੁਝ ਕੁ ਸਮਾਂ ਪਹਿਲਾਂ ਜਗਰਾਉਂ ਦੇ ਵਿੱਚ ਗਏ ਸੀ, ਉੱਥੇ ਨਾ ਧੰਨ ਮਾਤਾ ਗੁਜਰੀ ਜੀ ਟਰਸਟ ਆ, ਉਹਦੇ ਵੱਲੋਂ ਆਪਾਂ ਜਾਣਦੇ ਕਿ ਪਹਿਲਾਂ ਵੀ ਉਪਰਾਲੇ ਕੀਤੇ ਜਾਂਦੇ ਸੀ ਜਸਵਿੰਦਰ ਸਿੰਘ ਬਸਰਾ ਨਿਊਜ਼ੀਲੈਂਡ ਵਾਲੇ ਤੇ ਕੁਝ ਕੁ ਹੋਰ ਸਾਥੀਆਂ ਦੀ ਮਦਦ ਦੇ ਨਾਲ ਉਹ ਅਸਲ ਲੋੜਵੰਦਾਂ ਨੂੰ, ਜਿਹੜੇ ਸੱਚੀ ਮੁੱਚੀ ਲੋੜਵੰਦ ਆ, ਜਿਨ੍ਹਾਂ ਦੇ ਪਰਿਵਾਰ ਨਸ਼ਿਆਂ ਦੇ ਨਾਲ ਝੰਬੇ ਗਏ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਮੌਤ ਹੋ ਗਈ, ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ, ਜਿਹੜੇ ਰਾਗੀ ਗ੍ਰੰਥੀ ਸਿੰਘ ਬਹੁਤ ਮਾੜੀ ਹਾਲਤ ਦੇ ਵਿੱਚ ਆ, ਉਹਨਾਂ ਨੂੰ ਰਾਸ਼ਨ ਦੇ ਪੈਕਟ ਦਿੰਦੇ ਆ, ਰਾਸ਼ਨ ਦੇ ਬੋਰੇ ਦਿੰਦੇ ਆ। ਅਸੀਂ ਉੱਥੇ ਗਏ ਤੇ 2-3 ਗ੍ਰੰਥੀ ਸਿੰਘ ਵੀ ਸਾਨੂੰ ਮਿਲੇ ਕਤਾਰ ਦੇ ਵਿੱਚ ਲੱਗੇ ਹੋਏ। ਅਸੀਂ ਹੈਰਾਨ, ਉਹ ਕੋਈ ਕਹਿੰਦਾ ਜੀ ਅਸੀਂ ਫਿਰੋਜ਼ਪੁਰ ਤੋਂ ਆਏ, ਕੋਈ ਕਹਿੰਦਾ ਜੀ ਤਰਨਤਾਰਨ ਤੋਂ ਆਏ ਆ। ਅਸੀਂ ਪੁੱਛਿਆ ਜੀ ਕੀ ਗੱਲ ਬਣ ਗਈ? ਕਹਿੰਦੇ ਜੀ ਸਾਨੂੰ ਸਾਡੇ ਪਿੰਡ ਦੇ ਵਿੱਚ 5000 ਰੁਪਇਆ ਮਹੀਨਾ ਮਿਲਦਾ ਗੁਰਦੁਆਰਾ ਸਾਹਿਬ ਦੇ ਵੱਲੋਂ, ਕਮੇਟੀ 5000 ਰੁਪਇਆ ਦਿੰਦੀ ਆ। ਤੇ ਮੈਂ ਅਚੰਭੇ 'ਚ ਰਹਿ ਗਿਆ ਵੀ ਯਾਰ ਜੇਕਰ ਆਪਾਂ 500 ਰੁਪਇਆ ਦਿਹਾੜੀ ਵੀ ਦੇਖੀਏ ਨਾ ਤੇ 15,000 ਰੁਪਇਆ ਮਹੀਨੇ ਦਾ ਬਣਦਾ, ਤੇ ਤੁਸੀਂ ਗੁਰਦੁਆਰੇ ਦੀ ਸੇਵਾ ਦੇ ਉੱਤੇ ਤਾਂ ਲਾ ਦਿੰਦੇ 5-5 ਕਰੋੜ ਰੁਪਈਆ, ਤੇ ਬੰਦੇ ਨੂੰ ਜਿਹੜਾ ਉੱਥੇ ਪਾਠ ਕਰਦਾ, ਜਿਹੜਾ ਉੱਥੇ ਲੋਕਾਂ ਦੇ ਕੰਨਾਂ ਤੱਕ ਗੁਰਬਾਣੀ ਪਹੁੰਚਾਉਂਦਾ, ਉਹਨੂੰ ਆਪਾਂ ਇੱਥੇ ਦਿਹਾੜੀ ਦਿੰਦੇ ਕਿੰਨੀ? ਉਹਦੀ 200 ਰੁਪਈਆ ਦਿਹਾੜੀ ਵੀ ਨਹੀਂ ਬਣਦੀ। ਤੇ ਫਿਰ ਆਪਾਂ ਇਹ ਗੱਲ ਕਹਿੰਦੇ ਕਿ ਸਾਡਾ ਪ੍ਰਚਾਰ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ। ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ। ਜੇਕਰ ਆਰਥਿਕ ਤੌਰ ਦੇ ਉੱਤੇ ਸਾਡੇ ਧਾਰਮਿਕ ਅਦਾਰਿਆਂ ਦੇ ਸੰਚਾਲਕ ਜਿਹੜੇ ਪ੍ਰਚਾਰਕ ਨੇ, ਸੱਚੇ ਪ੍ਰਚਾਰਕ, ਡਰਾਮੇਬਾਜ਼ ਨਹੀਂ, ਸੱਚੇ ਪ੍ਰਚਾਰਕ ਜੇਕਰ ਸਾਧਨ ਸੰਪੰਨ ਹੋਣਗੇ ਤਾਂ ਫਿਰ ਉਹ ਇਧਰੋਂ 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 ਹੱਥ ਨਹੀਂ ਮਾਰਨਗੇ। ਲੋੜ ਇਸ ਗੱਲ ਨੂੰ ਸਮਝਣ ਦੀ ਆ ਕਿ ਅਸੀਂ ਜ਼ਿਹਨੀ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ। ਕਈ ਪਿੰਡਾਂ ਦੇ ਇਹੋ ਜਿਹੇ ਵੀ ਮੈਨੂੰ ਪਤਾ ਲੱਗਾ ਵੀ ਸੂਝਵਾਨ ਲੋਕ ਆ, ਕਈ ਕਮੇਟੀਆਂ, ਗੁਰੂ ਘਰ ਦੀਆਂ ਕਮੇਟੀਆਂ, ਪੰਚਾਇਤਾਂ ਐਸੀਆਂ ਜਿਹੜੀਆਂ ਕਿ ਗ੍ਰੰਥੀ ਸਿੰਘਾਂ ਦੀ ਬਹੁਤ ਮਦਦ ਕਰਦੀਆਂ ਆ। ਪਿੱਛੇ ਜੇ ਮੈਂ ਖਬਰ ਪੜ੍ਹੀ ਸੀ ਕਿ 2-3 ਥਾਵਾਂ ਦੇ ਉੱਤੇ ਤਾਂ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜਣ ਦੇ ਲਈ ਪੜ੍ਹਾਈ ਦਾ ਸਾਰਾ ਖਰਚਾ ਉਹਨਾਂ ਨੇ ਕੀਤਾ, ਕੋਈ ਆਪਦੀ ਕੋਠੀ ਵੀ ਦਿੰਦਾ, ਕੋਈ ਕਹਿੰਦਾ ਏਸੀ ਦਾ ਖਰਚ ਵੀ ਅਸੀਂ ਦਿੰਦੇ ਆ। ਤੇ ਜੇਕਰ ਆਪਾਂ ਬਾਕੀ ਇੱਥੇ ਗੈਂਗਸਟਰਾਂ ਨੂੰ ਜੇ ਸਹੂਲਤਾਂ ਮਿਲ ਸਕਦੀਆਂ ਤੇ ਫਿਰ ਗ੍ਰੰਥੀਆਂ ਨੂੰ ਕਿਉਂ ਨਹੀਂ ਮਿਲਦੀਆਂ? ਜੇ ਸਮਾਜ ਵਿਰੋਧੀ ਅਨਸਰਾਂ ਨੂੰ ਮਿਲੀ ਜਾਂਦੀਆਂ ਤੇ ਫਿਰ ਇਹ ਤਾਂ ਸੋਹਣੇ ਪ੍ਰਚਾਰਕ ਇਹਨਾਂ ਦੇ ਬਾਰੇ ਕਿਉਂ ਨਹੀਂ ਸੋਚਦੇ? ਪਰ ਇਹਨਾਂ ਬਾਰੇ ਸਿਆਸਤ ਨਾ ਸੋਚੇ। ਜੇ ਤੁਸੀਂ ਸੋਚਣਾ ਹੀ ਆ ਤੇ ਐਉਂ ਤਾਂ ਦਿੱਲੀ ਦੇ ਵਿੱਚ ਬਹੁਤ ਸਾਰੇ ਆਪਾਂ ਜਾਣਦੇ ਕਿ ਕਤਲੇਆਮ ਪੀੜਤ ਪਰਿਵਾਰ ਆ, ਤੁਸੀਂ ਉਹਨਾਂ ਦੀ ਹੋਰ ਮਦਦ ਕਰ ਦਿਓ, ਉਹਨਾਂ ਦੀ ਹੋਰ ਮਦਦ ਕਰਨੀ ਚਾਹੀਦੀ ਆ। ਜਿਹੜੀ ਆਪਾਂ ਗੱਲ ਕਹਿੰਦੇ ਉੱਥੇ ਗ੍ਰੰਥੀ ਸਿੰਘਾਂ ਦਾ ਆਪਾਂ ਕਰਨਾ, ਤੇ ਇੱਥੇ ਪੰਜਾਬ ਦੇ ਵਿੱਚ ਬੇਅਦਬੀ ਦੇ ਮਸਲੇ ਦਾ ਹੱਲ ਨਹੀਂ ਨਿਕਲਿਆ, ਕਿਉਂਕਿ ਇੱਥੇ ਚੋਣਾਂ ਨਹੀਂ ਸਿਰ ਦੇ ਉੱਤੇ। ਜਦੋਂ ਚੋਣਾਂ ਆਈਆਂ ਆਪਾਂ ਫੇਰ ਕੋਈ ਨਾ ਕੋਈ ਠੋਗਲਾ ਛੱਡਾਂਗੇ। ਸਾਡੀ ਸਿਆਸਤ ਠੋਗਲਿਆਂ ਪੱਟੀ ਬਣ ਗਈ ਆ, ਸਾਡੀ ਸਿਆਸਤ ਦੇ ਵਿੱਚ ਠੋਗਲਿਆਂ ਦੀ ਭਰਮਾਰ ਆ, ਤੇ ਲੋਕਾਂ ਨੂੰ ਵੀ ਇਹ ਗੱਲਾਂ ਪਸੰਦ ਨੇ। ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਆ, ਲੋਕ ਇਸ ਗੱਲ ਦਾ ਜ਼ਿਹਨੀ ਤੌਰ ਦੇ ਉੱਤੇ ਜ਼ੋਰ ਨਹੀਂ ਪਾਉਂਦੇ ਕਿ ਭਾਈ ਆਹ ਕਿਵੇਂ ਹੋ ਸਕਦਾ। ਹੁਣ ਕੱਲ੍ਹ ਨੂੰ ਬੀਜੇਪੀ ਨੇ ਚੋਣ ਮੈਨੀਫੈਸਟੋ ਜਾਰੀ ਕਰਨਾ ਜਾਂ ਕੋਈ ਐਲਾਨ ਕਰਨੇ ਆ, ਉਹ ਵੈਸੇ ਅਸਮਾਨ ਨੂੰ ਟਾਕੀਆਂ ਉਹ ਲਾਉਣਗੇ, ਕਾਂਗਰਸ ਵੈਸੇ ਅਸਮਾਨ ਨੂੰ ਟਾਕੀਆਂ ਲਾਊਗੀ, ਪਰ ਹਕੀਕਤ ਕੀ ਆ?
ਮੋਢਾ ਕਿਹਦਾ ਵਰਤਿਆ ਜਾ ਰਿਹਾ? ਅੱਜ ਗ੍ਰੰਥੀਆਂ ਦਾ ਮੋਢਾ ਵਰਤਿਆ ਜਾ ਰਿਹਾ, ਲੰਘੇ ਕੱਲ੍ਹ 60 ਸਾਲ ਤੋਂ ਉੱਤੇ ਉਮਰ ਦਿਆਂ ਦਾ, ਫਿਰ ਕਹਿੰਦੇ ਔਰਤਾਂ ਦਾ ਮੋਢਾ, ਫਿਰ ਉਹਦਾ ਮੋਢਾ, ਫਿਰ ਉਹਦਾ ਮੋਢਾ। ਆਪਾਂ ਇਹਨਾਂ ਗੱਲਾਂ ਨੂੰ ਸਮਝ ਗਏ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ। ਤੇ ਹਾਂ, ਤੁਹਾਨੂੰ ਨਵੇਂ ਸਾਲ ਦੀਆਂ ਸੱਚੀ ਮੁੱਚੀ ਬਹੁਤ ਬਹੁਤ ਮੁਬਾਰਕਾਂ। 2025 ਵਰ੍ਹਾ ਚੜ੍ਹ ਗਿਆ, ਅੱਜ ਪਹਿਲਾ ਦਿਨ ਆ। 2024 ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਸਾਡੇ ਕੋਲੋਂ ਤੇ ਆਪ ਜੀ ਕੋਲੋਂ ਹੋਈਆਂ ਹੋਣਗੀਆਂ। ਆਜੋ ਆਪਾਂ ਅਹਿਦ ਕਰੀਏ ਕਿ ਚੰਗੇ ਮਨੁੱਖ ਦੇ ਤੌਰ ਦੇ ਉੱਤੇ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਆ। ਅਸੀਂ ਬਿਨਾਂ ਸੋਚੇ ਸਮਝੇ ਕਿਸੇ ਉੱਤੇ ਟਿੱਪਣੀ ਕਰਨ ਤੋਂ ਬਾਜ਼ ਆਈਏ, ਅਸੀਂ ਜਾਅਲੀ ਜਿਹੇ ਆਪਦੇ ਵਿਚਾਰ ਪੇਸ਼ ਕਰਨੇ ਬੰਦ ਕਰੀਏ, ਅਸੀਂ ਲਾਈ ਲੱਗ ਬਣਨੋਂ ਹਟ ਗਏ, ਅਸੀਂ ਧਰਮ ਦੇ ਪਿੱਛੇ, ਅਸੀਂ ਗਵੱਈਆਂ ਪਿੱਛੇ ਤੇ ਅਸੀਂ ਸਿਆਸੀ ਲੋਕਾਂ ਦੇ ਪਿੱਛੇ ਸਿਰ ਭੜਿਆਉਣੋਂ ਬੰਦ ਕਰੀਏ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। 2025 ਕਿਤੇ ਕੈਲੰਡਰ ਬਦਲਣ ਵਾਲਾ ਨਾ ਰਹਿ ਜੇ, ਆਪਾਂ ਅੰਦਰੋਂ ਵੀ ਬਦਲ ਗਏ। ਬਹੁਤ ਮਿਹਰਬਾਨੀ।